ਦੇਖ ਸਕਦੇ ਹੋ ਭਰਾਵੋ ਤੁਸੀਂ ਖਨੌਰੀ ਬਾਡਰ ਦੇ ਬਿਲਕੁਲ ਤਾਜ਼ਾ ਹਾਲਾਤ ਬਾਈ। ਦੇਖੋ, ਦੇਖੋ ਬਾਈ, ਦੇਖੋ ਬਾਈ ਮਹਾ ਤੇ
ਆਪਣੇ ਟਰੈਕਟਰ ਵਾਲੀ ਸਾਈਡ ਹੈਗੀ।
ਹਵਾ ਉਧਰ ਨੂੰ ਆਇਆ, ਹਵਾ ਉਧਰ ਨੂੰ ਆਉਂਦਾ ਨਹੀਂ, ਹਵਾ ਦਾ ਬਹੁਤ ਫਾਇਦਾ। ਕੀ ਕਰਨਾ?
ਹੈਲੋ।
ਹੈਲੋ ਵੀਰੇ, ਹਾਂ ਕਿੱਧਰ ਕਮਾਲ ਕਰਦੇ ਨੇ, ਕਿਸੇ ਦਾ ਸਾਧਨ ਨਹੀਂ ਹੈਗਾ ਯਾਰ ਇਹ।
ਇਹ ਕੀ ਗੱਲ ਹੈ ਯਾਰ? ਕਮਾਲ ਕਰ ਲਾਂਗੇ ਤੁਹਾਡੇ ਆਪਦੀ ਉਹ ਸਾਡੇ ਆਪਦੇ ਬੰਦੇ ਨੇ।
ਆਪਾਂ ਉਰੀ ਖੜ ਦੋ ਜਣੇ ਨਾ, ਅੱਗੇ ਤਾਂ ਜਾਂਦੇ ਨਹੀਂ, ਉਰੇ ਖੜੇ ਨੇ। ਆ ਹੁਣ ਆਪਾਂ ਮਾਰ ਮਾਰ ਇੱਥੇ ਬਾਹਰ।
ਓਏ ਉੱਤਰ ਉੱਤਰ ਉਹ ਚੱਲ ਪਏ ਉਹ ਲੋਕ ਉਧਰ ਨੂੰ ਚੱਲ ਪਏ, ਬੋਲ ਮਾਰ ਲਿਆ ਕਹਿੰਦੇ ਆ ਗਏ।
ਬਾਈ ਨੂੰ ਪੁੱਛ ਲੈ ਉਰੇ ਖੜ ਜਾ।
ਨਾ ਨਾ ਨਾ, ਗੱਡੀ ਮਰੀਜ਼ ਹੈ ਬੰਦਾ ਯਾਰ ਪਹਿਲੀ।
ਤਾਰਨ ਲੱਗ ਰਹੇ ਅਸੀਂ ਯਾਰ, ਤਾਰਨ ਲੱਗ ਰਿਹਾ ਪਹਿਲੀ ਯਾਰ।
ਉਹ ਜਿਹੜੇ ਵਾਧੂ ਖੜੇ ਉਹਨਾਂ ਨੂੰ ਤਾਂ ਉੱਤਰ ਜਾਣਾ ਚਾਹੀਦਾ।
ਬੰਦੇ ਆ ਦੇਖੀ ਕੀ ਹਾਲ ਹੋ ਰਿਹਾ ਬੰਦੇ ਦਾ ਸਾਡੇ ਦਾ।
ਦੇਖ ਸਕਦੇ ਹੋ ਭਰਾਵੋ ਤੁਸੀਂ ਖਨੌਰੀ ਬਾਡਰ ਦੇ ਬਿਲਕੁਲ ਤਾਜ਼ਾ ਹਾਲਾਤ ਬਾਈ। ਦੇਖੋ ਦੇਖੋ ਬਾਈ, ਦੇਖੋ ਬਾਈ ਮਹਾ। ਤੇ ਇੱਧਰ ਬਾਈ ਆਪਣੇ ਪੰਜਾਬ ਪੁਲਿਸ ਵਾਲੇ ਵੀਰ ਕੁਛ ਜਾ ਰਹੇ ਨੇ ਅੱਗੇ ਲੱਗ ਕੇ। ਪੰਜਾਬ ਪੁਲਿਸ ਵਾਲੇ ਵੀਰ ਇੱਧਰ ਅੱਗੇ ਲੱਗ ਕੇ ਜਾ ਰਹੇ ਨੇ। ਕੋਈ ਗੱਲ, ਪੰਜਾਬ ਪੁਲਿਸ ਵਾਲੇ ਮੁਲਾਜ਼ਮ ਜਾ ਰਹੇ ਨੇ ਨਾਲ, ਤੇ ਉਹ ਵੀ ਬਾਈ ਹੁਰੀ ਡਰਦੇ ਮੁੜੇ ਆਏ ਇੱਧਰ ਨੂੰ, ਦੇਖ ਕੇ ਹਾਲਾਤ ਦੇਖਣ ਗਏ ਹੋਣਗੇ ਮੇਰੇ ਖਿਆਲ 'ਚ। ਤੇ ਉਹ ਵੀ ਕਹਿੰਦੇ ਕਿਤੇ ਅਥਰੂ ਗੈਸ ਹੀ ਨਾ ਪਾ ਦੇ, ਕਿਤੇ ਕੋਈ ਹੋਰ ਪੰਗਾ ਛਿੜ ਜੇ। ਬਾਈ ਜੀ ਦੇਖ ਸਕਦੇ ਹੋ। ਦੇਖਾਂ ਬਾਈ, ਆਹ ਵੀਰ ਦੇ ਲੱਗਾ, ਆਹ ਵੀਰ ਦੇ ਲੱਗਿਆ ਬਾਈ। ਹਾਂ, ਉਹ ਫਾਇਰ ਜਿਹੜਾ ਰਬੜ ਦਾ ਉਹ ਹੈ। ਬਿਲਕੁਲ ਬਾਈ, ਬਿਲਕੁਲ। ਫਿਰ ਵੀ ਬਾਈ ਨੌਜਵਾਨ ਦੇਖ ਲੈ ਡਟੇ ਖੜੇ ਨੇ ਉੱਥੇ ਹਨਾ। ਉਹ ਧੂਏ ਦੇ ਵਿੱਚ ਖੜਨਾ ਸੌਖੀ ਗੱਲ ਨਹੀਂ ਹੈਗੀ।
ਇੱਥੋਂ 50 ਮੀਟਰ ਹੈ ਨਹੀਂਗਾ।
ਹਾਂ, 50 ਮੀਟਰ ਬਿਲਕੁਲ ਬਾਈ।
ਉਹ ਬਾਈ ਜਦੋਂ ਨੌਜਵਾਨ ਅਥਰੂ ਗੈਸ ਦੇ ਗੋਲਿਆਂ ਤੋਂ ਬਚਦੇ ਹੋਏ ਨਾ, ਗੈਸ ਤੋਂ ਬਚਦੇ ਹੋਏ ਕਣਕਾਂ ਦੇ ਵਿੱਚ ਵਗ ਜਾਂਦੇ ਆ। ਕਣਕਾਂ ਨੂੰ ਵੀ ਇੱਥੇ ਕੁਝ ਕਿਸਾਨਾਂ ਨੇ ਪਾਣੀ ਲਾਇਆ ਖੜਾ। ਮੈਨੂੰ ਲੱਗਦਾ ਬਾਈ ਉਹ ਪੱਕੇ ਹੀ ਬੀਜੇਪੀ ਦੇ ਬੰਦੇ ਹੋਣਗੇ, ਇਹਨਾਂ ਨੇ ਕਣਕਾਂ ਨੂੰ ਪਾਣੀ ਲਾਤਾ ਹਨਾ। ਹੈ ਸਰਕਾਰ ਨੇ ਲਵਾਇਆ ਹੈਗਾ? ਠੀਕ ਹੈ, ਦੇਖ ਲਓ ਬਾਈ ਧੱਕੇ ਨਾਲ ਫਿਰ ਪਾਣੀ ਲਵਾਇਆ ਕਿਵੇਂ ਬਾਈ ਹੋਰਾਂ ਦੇ ਬਾਈ।
ਧੱਕੇ ਨਾਲ ਮੋਟਰਾਂ ਚਲਵਾਈਆਂ ਵੀ ਧੱਕੇ ਨਾਲ ਪਾਣੀ ਲਵਾਇਆ ਗਿਆ
ਅੱਛਾ, ਧੱਕੇ ਨਾਲ,
ਆਟੋਮੈਟਿਕ ਆਪ ਲਾਏ ਨੇ।
ਠੀਕ ਹੈ, ਬਿਲਕੁਲ ਵੀ ਬਾਈ ਲੋਕ ਮਜਬੂਰ ਨੇ ਹਨਾ, ਕੱਲ ਨੂੰ ਕਿਸੇ ਦਾ ਕਨੈਕਸ਼ਨ ਕੱਟਤਾ, ਕੁਛ ਹੋਰ ਕਰਤਾ। ਬਿਲਕੁਲ ਬਿਲਕੁਲ ਬਾਈ, ਯਾਰ ਇੰਨਾ ਜ਼ਿਆਦਾ ਕਹਿਰ ਬਾਈ, ਯਾਰ ਇਹ ਮੋਦੀ ਜਾਊ ਕਿੱਥੇ? ਗੱਲਾਂ ਦੇਣੀਆਂ ਪੈਣਗੀਆਂ। ਰੰਗ ਜਿਹੜਾ ਹਾਲ ਔਰੰਗਜ਼ੇਬ ਦਾ ਹੋਇਆ ਸੀ ਨਾ, ਉਹੀ ਹਾਲ ਇਹਦਾ ਹੋਊਗਾ, ਤੁਸੀਂ ਦੇਖ ਲਿਓ ਬਾਈ ਗੱਲਾਂ।
ਬਾਈ ਹਰਿਆਣਾ ਵਾਲਿਆਂ ਨੂੰ ਸਬਕ ਲੈਣਾ ਚਾਹੀਦਾ ਇਸ ਚੀਜ਼ ਤੋਂ। ਹੁਣ ਆਉਣ ਵਾਲਾ ਟਾਈਮ ਵੋਟਾਂ ਆਉਣੀਆਂ ਨੇ ਹਰਿਆਣਾ ਦੇ ਵਿੱਚ, ਬੀਜੇਪੀ ਨੂੰ ਕੀ ਲੋੜ ਆ ਪਾਉਣ ਦੀ ਵੋਟਾਂ ਬੀਜੇਪੀ ਨੂੰ?
ਬਿਲਕੁਲ ਬਾਈ, ਬਿਲਕੁਲ
ਚੰਗਾ ਸਬਕ ਸਿਖਾਉਣ ਉਹਨਾਂ ਨੂੰ, ਹੁਣ ਮੌਕਾ ਹੈ ਨਾ ਆਉਣ ਵਾਲਾ। ਹਾਂ ਠੀਕ ਆ, ਸਹੀ ਗੱਲ ਆ।
ਨਹੀਂ ਨਹੀਂ, ਬਿਲਕੁਲ ਬਾਈ, ਬਿਲਕੁਲ ਬਾਈ, ਬਿਲਕੁਲ ਬਿਲਕੁਲ।
ਅਸੀਂ ਉਦੋਂ ਤੱਕ ਪੂਰੀ ਬਹਿ ਜਾਂਗੇ, ਬਾਰਡਰ ਤੇ ਹੀ ਬਹਿ ਜਾਂਗੇ ਅਸੀਂ, ਵੇਟ ਵੀ ਕਰਾਂਗੇ, ਕੋਈ ਚੱਕਰ ਨਹੀਂ ਹੈਗਾ ਸਾਨੂੰ, ਜ਼ਰੂਰੀ ਨਹੀਂ ਹੈਗਾ ਬਾਈ ਅੱਜ ਹੀ ਜਾਣਾਗਾ।
ਨਹੀਂ ਬਿਲਕੁਲ ਬਾਈ, ਹਾਂਜੀ ਹਾਂਜੀ ਬਾਈ, ਹਾਂਜੀ ਬਿਲਕੁਲ ਜੀ ਬਿਲਕੁਲ। ਆ ਆਪਣੇ ਬਾਈ ਫੇਰ ਚੱਲੇ ਇਧਰੋਂ ਗਿੱਲੀਆਂ ਕਰਕੇ ਬੋਰੀਆਂ, ਬਾਈ ਹੁਰੀ ਦਮ ਲੈ ਕੇ ਫੇਰ ਚੱਲੇ ਬਾਈ, ਦੇਖ ਲਓ ਬਾਈ ਫੇਰ ਚੱਲੇ ਵੀਰ ਹੁਰੀ ਉਧਰ ਨੂੰ ਬੋਰੀਆਂ ਕਰਕੇ ਭਰਾਵੋ ਗਿੱਲੀਆਂ। ਤੇ ਆਹ ਦੇਖ ਲਓ ਬਾਈ ਮੁੰਡੇ ਜਿਹਦੀ ਅੱਖਾਂ ਦੇ ਵਿੱਚ ਗੈਸ ਪਈ ਹੁੰਦੀ ਆ ਨਾ, ਕਿਸ ਤਰ੍ਹਾਂ ਅੱਖਾਂ ਨੇ ਜਿਹੜੀਆਂ ਲਾਲ ਹੋਈਆਂ ਨੇ ਬਾਈ ਜੀ। ਮਤਲਬ ਮੈਨੂੰ ਤਾਂ ਤੁਸੀਂ ਤਾਂ ਵਾਹਵਾ ਉਹ ਲੱਗਦੀ ਆ ਹਨਾ, ਤਾਂ ਹੀ ਕਹਿਣਾ ਅੱਖਾਂ ਬਾਈ ਕੱਲ ਮੇਰੀਆਂ ਵੀ ਅੱਖਾਂ ਦਾ ਇਹੀ ਹਾਲ ਹੋ ਗਿਆ ਸੀਗਾ। ਤੇ ਉਦੋਂ ਫਿਰ ਬਾਈ ਗਿੱਲੇ ਪਰਨੇ ਦਾ ਸਹਾਰਾ ਲੈਣਾ ਪੈਂਦਾ, ਅੱਖਾਂ ਧੋਣੀਆਂ ਪੈਂਦੀਆਂ ਨੇ, ਮੂੰਹ ਧੋਣਾ ਪੈਂਦਾ, ਤੇ ਫਿਰ ਉਸ ਤੋਂ ਬਾਅਦ ਜਾ ਕੇ ਕਿਤੇ ਰਾਹਤ ਮਿਲਦੀ ਆ। ਅੱਖਾਂ ਤਾਂ ਮੱਚਣੀਆਂ ਹੀ ਮੱਚਣੀਆਂ ਨੇ, ਚਿਹਰਾ ਵੀ ਮੱਚਣ ਲੱਗ ਜਾਂਦਾ, ਇਹੋ ਜਿਹਾ ਪਤਾ ਨਹੀਂ ਉਹਦੇ ਵਿੱਚ ਕੀ ਪਾਇਆ ਹੋਇਆ ਹੈਗਾ
ਇਲਾਜ ਬਹੁਤ ਔਖਾ ਹੁੰਦਾ ਹੈ ਬਾਈ।
ਬਾਈ। ਆਹ ਸਾਰੇ ਬਾਈ ਇਸ ਟਾਈਮ ਦੇ ਹਾਲਾਤ ਨੇਗੇ ਦੋਸਤੋ ਖਨੌਰੀ ਬਾਡਰ ਤੇ।
ਆਪਾਂ ਸਿਰੇ ਚੱਲ ਕੇ ਆਵਾਂਗੇ।
ਤੇ ਹਾਂ ਹਾਂ ਬਾਈ ਸਿਰੇ ਚੱਲਾਂਗੇ ਜੀ, ਬਿਲਕੁਲ ਦਿਖਾ ਕੇ ਆਵਾਂਗੇ ਬਾਈ ਜੀ। ਤੇ ਤੁਹਾਨੂੰ ਬਿਲਕੁਲ ਸਿਰੇ ਵਾਲੇ ਹਾਲਾਤ ਨੇ ਜਿਹੜੇ ਉਹ ਦਿਖਾਉਣੇ ਆਗੇ। ਤੇ ਆਪਣੇ ਨੌਜਵਾਨ ਬਾਈ ਪੂਰੇ ਫੁੱਲ ਜੋਸ਼ ਦੇ ਵਿੱਚ ਨੇ, ਤੁਸੀਂ ਦੇਖ ਸਕਦੇ ਹੋ ਬਾਈ। ਤੇ ਬਾਈ ਖਾਲਸਾਈ ਨਿਸ਼ਾਨ ਫਿਰਦੇ ਆ ਕੇਸਰੀ ਝੰਡੇ ਦੇ, ਵੀਰਾਂ ਦੇ ਕੇਸਰੀ ਜਿਹੜੇ ਪਰਨੇ ਨੇ ਉਹ ਗਲਾਂ ਦੇ ਵਿੱਚ ਪਾਏ ਵੇ ਆਗੇ। ਤੇ ਆ ਬੋਰੀਆਂ ਦੇਖ ਲਓ ਬਾਈ, ਇਹਦੇ ਨਾਲ ਉਹ ਕਰ ਕਰਕੇ ਆਹ ਅੱਜ ਬਹੁਤ ਵਧੀਆ ਹੋਇਆ ਹਨਾ, ਇਹਦੇ ਨਾਲ ਬਹੁਤ ਦਬ ਜਾਂਦਾ ਗਾ ਜਦੋਂ ਕੋਈ ਅਥਰੂ ਗੈਸ ਦਾ ਗੋਲਾ ਵੱਜਦਾ ਤਾਂ ਇਹਦੇ ਨਾਲ ਮਾਰ ਕੇ ਉਹਨੂੰ ਉੱਤੇ ਆਪਾਂ ਕਹੀਏ ਵੀ ਬੇਕਾਰ ਕੀਤਾ ਜਾ ਸਕਦਾ। ਤੇ ਇਧਰ ਪਤੰਗ ਚੜਾਉਣ ਦੀ ਤਿਆਰੀ ਹੋ ਰਹੀ ਆ ਬਾਈ। ਕਹਿੰਦੇ ਸਰਕਾਰ ਵੱਲੋਂ ਜਿਹੜੇ ਡਰੋਨ ਨੇ ਨਾ, ਜਿਹੜੇ ਪਾਕਿਸਤਾਨ ਬਾਰਡਰ ਤੇ ਡਰੋਨ ਵਰਤੇ ਜਾਂਦੇ ਹੈਗੇ, ਤੇ ਕਹਿੰਦੇ ਉਹੀ ਡਰੋਨ ਇੱਥੇ ਚੜਾਉਣ ਦੀ ਤਿਆਰੀ ਆ। ਤੇ ਨਾਲ ਵੀਰ ਕਹਿੰਦੇ ਵੀ ਜੇ ਪਤੰਗਾਂ ਦੀਆਂ ਡੋਰਾਂ ਦੇ ਵਿੱਚ ਵਿੱਚ ਉਹਨਾਂ ਡਰੋਨਾਂ ਨੂੰ ਫਸਾ ਕੇ ਡੇਗਾਂਗੇ ਵੀ ਇੱਕ ਹਾਂ। ਤੇ ਆਗੂਆਂ ਨੇ ਵੀ ਕਹਿਤਾ ਵੀ ਜਿਹੜੇ ਪਤੰਗਾਂ ਦਾ ਇੱਥੇ ਹਨੇਰੀ ਲਿਆ ਦੋ ਵੀ ਪਤੰਗ ਹੀ ਪਤੰਗ ਚੱਲਣ, ਤੇ ਵੀ ਤਾਂ ਜੋ ਕਿਸੇ ਪ੍ਰਕਾਰ ਦਾ ਕੋਈ ਡਰੋਨ ਵਗੈਰਾ ਚੜ੍ਹਦਾ ਤਾਂ ਉਹਨੂੰ ਨਾਲ ਦੀ ਨਾਲ ਥੱਲੇ ਡੇਗਿਆ ਜਾ ਸਕੇ। ਇਸੇ ਤਰ੍ਹਾਂ ਹੀ ਸਾਰੀ ਵਿਉਂਤਬੰਦੀ ਦੇ ਨਾਲ ਜਿਹੜਾ ਕੰਮ ਆ ਇਹ ਹੋ ਰਿਹਾ। ਪਾਣੀ ਵਾਲੀਆਂ ਟੈਂਕੀਆਂ ਇੱਥੇ ਭਰ ਕੇ ਖੜੀਆਂ ਨੇ ਬਿਲਕੁਲ।
ਤੇ ਆ ਬਾਈ ਜੀ, ਬਿਲਕੁਲ ਬਾਰਡਰ ਦੇ ਲਵੇ ਆਪਾਂ ਪਹੁੰਚ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ ਜਿਹੜੇ ਹਾਲਾਤ ਨੇ ਬਿਲਕੁਲ।
ਪਾਣੀ ਵਾਲੀਆਂ ਜਲ ਤੋਪਾਂ।
ਹਾਂ। ਬਿਲਕੁਲ ਬਾਈ, ਤੁਸੀਂ ਜੀ ਦੇਖ ਰਹੇ ਹੋ ਬਿਲਕੁਲ ਖਨੌਰੀ ਬਾਰਡਰ ਦੇ ਬਿਲਕੁਲ ਲਵੇ ਦੇ।
ਤੇ ਹਰਿਆਣੇ ਤੇ ਇਹਨਾਂ ਦੇ ਜਿਹੜੇ ਕਿਸਾਨ ਸ਼ਹੀਦ ਹੋਏ ਆ, ਉਹਨਾਂ ਨੂੰ ਕੱਲੀ ਪੇਮੈਂਟ ਮਿਲੀ ਆ, ਨੌਕਰੀ ਨਹੀਂ ਮਿਲੀ। ਆਪਣੇ ਪੰਜਾਬ ਦੇ ਵਿੱਚ ਬਹੁਤ ਪਰਿਵਾਰ ਜਿਹੜੇ ਉਸ ਨੂੰ ਨੌਕਰੀ ਮਿਲ ਚੁੱਕੀ ਹੈ, ਮੁਆਵਜ਼ਾ ਮਿਲ ਚੁੱਕਿਆ, ਪਰ ਅੱਜ ਵੀ ਉਹਨਾਂ ਦਾ ਧਰਨਾ ਖੇਤੀ ਮੰਤਰੀ ਦੇ ਚੱਲ ਰਿਹਾ ਹੈ। ਤਾਂ ਇਸ ਕਰਕੇ ਕਈ ਵਾਰ ਇਹ ਆਇਆ ਕਿ ਆਗੂ ਭੱਜ ਜਾਂਦੇ, ਆਗੂ ਖੜਦੇ ਨਹੀਂ, ਆਗੂ ਪਤਾ ਨਹੀਂ ਲੈਂਦੇ। ਜੇ ਤੁਸੀਂ ਐ ਪ੍ਰਵਾਨਗੀ ਦੇ ਦਿਓ ਵੀ ਮੈਂ ਗੋਲੀ ਖਾਨਾ, ਭਰਾਵੋ ਤਿਆਰ ਆ ਮੂਹਰੇ ਜਾਣ ਨੂੰ, ਕੋਈ ਰੌਲਾ ਨਹੀਂ। ਪਰ ਇਹ ਸਾਡਾ ਮੋਰਚਾ ਆਪਾਂ ਲੜਦੇ ਆ, ਜਿਹੜੀ ਇੱਥੋਂ ਤੱਕ ਲੋਕਾਂ ਨੂੰ ਲੈ ਕੇ ਆਏ ਆ, ਸਾਨੂੰ ਡਰ ਹੈ ਕਿ ਸਾਡੀ ਗ੍ਰਿਫਤਾਰੀ ਆ ਲੋਕਾਂ ਨੂੰ ਕੁੱਟ ਕੇ ਡਰਾ ਕੇ ਕਦੇ ਮੋਰਚਾ ਉਹਨਾਂ ਦੇ ਹੱਥ ਨਾ ਚਲਿਆ ਜਾਵੇ ਜਿਹੜੇ ਵੇਚ ਕੇ ਆਏ ਨੇ। ਇਹ ਆ ਗੱਲ ਸਾਰੀ। ਅੱਜ ਉਹ ਫਿਰਦੇ ਨੇ ਸਾਡੇ ਨਾਲ ਗੱਲਾਂ ਬਾਤਾਂ ਕਰਨ ਨੂੰ, ਉਹ ਛੱਡ ਕੇ ਆਏ ਨੇ ਉਦੋਂ। ਜੇ ਅਸੀਂ 8 ਦਿਨ ਉਦੋਂ ਬਹਿ ਜਾਂਦੇ, ਆ ਜਿਹੜੀਆਂ ਮੰਗਾਂ ਦੀ ਖਾਤਰ ਅੱਜ ਅਸੀਂ ਗੋਲੇ ਖਾ ਰਹੇ ਆ, ਆ ਲੱਤਾਂ ਤੜਵਾ ਰਹੇ ਆ ਸਾਡੇ ਨੌਜਵਾਨ, ਉਦੋਂ ਟੁੱਟ ਜਾਂਦੀਆਂ ਆ, ਸਾਨੂੰ ਦੁਬਾਰੇ ਆਉਣ ਦੀ ਲੋੜ ਨਹੀਂ ਸੀ। ਅਸੀਂ ਬਥੇਰਾ ਲੜੇ ਆ। ਇਹ ਨਹੀਂ ਗੱਲ ਵੀ ਅਸੀਂ ਤੁਹਾਡੀ ਆ ਗੱਲਾਂ ਦੀ ਭਾਵਨਾਵਾਂ ਤਾਹਾਂ ਨਹੀਂ ਰੱਖਦੇ। ਠੀਕ ਆ, ਜਿਹੜੀ ਗੱਲਬਾਤ ਹਮੇਸ਼ਾ ਗੱਲਬਾਤ ਤੋਂ ਨਹੀਂ ਭੱਜੇ, ਗੱਲਬਾਤ ਕਰੇ, ਪਰ ਸਾਨੂੰ ਇਹ ਵੀ ਰਿਪੋਰਟ ਹੈ, ਸਰਕਾਰ ਭੁਲੇਖੇ 'ਚ ਨਾ ਰਹੇ ਕਿ ਉਹਨਾਂ ਨੇ ਡਰੋਨ ਮੰਗਵਾ ਲਏ ਬਾਰਡਰ ਵਾਲੇ, ਆਖੇ ਲੰਮੇ ਤੱਕ ਗੋਲਿਆਂ ਨਾਲ ਹਮਲੇ ਕਰਾਂਗੇ। ਭਰਾਵੋ, ਕਿੰਨੇ ਮੰਗਾ ਲਓ, ਵੱਧ ਤੋਂ ਵੱਧ ਮਾਰੋਗੇ, ਮਰਨ ਨੂੰ ਤਿਆਰ ਆ। ਆ ਦੋਨੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਤਿਆਰੀ ਕਰ ਰਹੀ ਹੈ ਸਰਕਾਰ। ਕਦੇ ਭੁਲੇਖੇ 'ਚ ਨਾ ਰਹਿ ਜੇ ਬਈ ਇੱਧਰ ਗੱਲਬਾਤ ਚਲਾ ਦਿਆਂ ਤੇ ਇਦੂੰ ਬਾਅਦ ਸਾਡੇ ਕਿਸਾਨਾਂ ਤੇ ਗੋਲੇ ਚਲਾ ਦੇਣ। ਮੇਰੇ ਕੋਲੇ ਹੁਣੀ ਰਿਪੋਰਟ ਆਈ ਸੀ ਵੀ ਚਲਾ ਦੇਣ। ਤਾਂ ਜਿਹੜੀ ਤੁਸੀਂ ਆ ਪਤੰਗ ਵਾਲੀ ਗੱਲ ਕਰੀ ਹੈ, ਜਿਹੜਾ ਮੁੰਡਾ ਚਲਾ ਰਿਹਾ ਉਹ ਵੀ ਕਹਿ ਰਿਹਾ ਬਈ ਤੁਸੀਂ ਦੋਨੇ ਬਾਰਡਰਾਂ ਤੇ ਪਤੰਗਾਂ ਦੀ ਨੇਰੀ ਲਿਆ ਦਿਓ, ਡਰੋਨ ਚੱਲਣੇ ਹੀ ਨਹੀਂ। ਤਾਂ ਜਿਹੜੀ ਗੱਲ ਕਹਿੰਦੇ ਉਹਨੇ ਕਿਸੇ ਅਮਲ 'ਚ ਕਹਿੰਦੇ ਅਸੀਂ। ਇਸ ਕਰਕੇ ਜੇ ਮੰਗਾਂ ਦੀ ਸਰਕਾਰ ਐਲਾਨ ਕਰਦੀ ਹੈ, ਇੱਥੇ ਆਪਾਂ ਨੂੰ ਹੁਣੇ ਆਉਂਦੀ ਹੈ ਗੱਲ, ਤਾਂ ਇੰਤਜ਼ਾਰ ਕਰ ਲੈਣਾ ਚਾਹੀਦਾ ਹੈ। ਠੀਕ ਹੈ, ਆਪਾਂ ਇੱਕ ਗੱਲ 'ਚ ਕਾਮਯਾਬ ਹੋਏ ਆ ਕਿ ਆਪਾਂ ਨੂੰ ਇਹ ਲੱਗਦਾ ਸੀ ਕਿ ਖਨੌਰੀ ਬਾਰਡਰ ਤੇ ਕਿਸਾਨ ਘੱਟ ਆਉਣਗੇ, ਕਈਆਂ ਦਾ ਭੁਲੇਖਾ ਸੀ, ਲੋਕਾਂ ਨੇ ਦਿੱਲੀ ਨੂੰ ਜਾਣਾ ਨਹੀਂ। ਭਰਾਵੋ, ਜਿਹੜੀਆਂ ਹੁਣ ਰਿਪੋਰਟਾਂ ਨੇ, ਭਾਵੇਂ ਪੰਜਾਬ 'ਚ ਪੁੱਛ ਲਓ, ਲੋਕ ਜਥੇਬੰਦੀਆਂ ਨੂੰ ਗਾਲਾਂ ਦੇ ਕੇ ਪਿੰਡਾਂ ਦੇ ਵਿੱਚੋਂ ਟਰਾਲੀਆਂ ਤੁਹਾਡੇ ਕੋਲੇ ਰਾਤ ਨੂੰ ਖੜ੍ਹਨ ਨੂੰ ਥਾਂ ਨਹੀਂ ਰਹਿਣਾ। ਸਾਡੀ ਸੁਰਤ ਉਧਰੋਂ ਵੀ।
ਬਿਲਕੁਲ ਜੀ, ਬਿਲਕੁਲ।
ਸ਼ੇਰੋਂ ਪਿੰਡ ਦੇ ਵਿੱਚ
ਪੰਜਾਬ ਦੇ ਲੋਕ ਤੁਰ ਪਏ ਆ ਜਾਣਗੇ ਤੇ ਨਾ ਡੱਬਵਾਲੀ ਵਾਲਾ ਬਾਰਡਰ ਖਾਲੀ ਰਹਿਣਾ ਹੈ, ਨਾ ਦੂਜੇ ਬਾਰਡਰ ਵਾਲਾ ਰਹਿਣਾ ਹੈ।
ਹੋਇਆ ਪੂਰਾ। ਤੁਸੀਂ ਦਿੱਲੀ ਨੂੰ ਕਿਉਂ ਜਾ ਰਹੇ?
ਹਰਿਆਣੇ ਦੇ ਵਿੱਚ ਵੀ ਇਹ ਆਪਣੇ ਮਨੂ ਘਾੜਾ ਵਰਗੇ ਆਪਣੇ ਸਾਰੇ ਆਗੂ ਜਾ ਕੇ ਆਏ ਨੇ, ਜਿਹੜੇ ਨੂੰ ਮੂਹਰੇ ਕੁੱਟ ਰਹੇ ਸੀ। ਕੱਲ ਨੂੰ ਹਰਿਆਣੇ ਨੂੰ ਜੇ 10% ਦਬਾ ਲਓਗੇ, ਹਰਿਆਣੇ 'ਚ ਗਿਣਤੀ ਘਟਾ ਲਓਗੇ, ਪੰਜਾਬ ਦਾ ਇਹ ਤਾਂ ਵਾਅਦਾ ਹਰਿਆਣੇ ਵਾਲੇ ਸਾਡੇ ਵੀਰਾਂ ਨੂੰ ਕਿ ਅਸੀਂ 50% ਇਦੂ ਨਾਲੋਂ ਕੱਲ ਨੂੰ ਜ਼ਿਆਦੇ ਆਵਾਂਗੇ। ਤਾਂ ਹਰਿਆਣੇ ਨੂੰ ਡਰਨ ਦੀ ਲੋੜ ਨਹੀਂ। ਹਰਿਆਣੇ ਨੂੰ ਨਾ ਅਸੀਂ ਉਦੋਂ ਦਿੱਲੀ ਛੱਡਿਆ, ਨਾ ਅੱਜ ਛੱਡਦੇ ਆ। ਕੁੱਟ ਲੈਣ ਦਿਓ।